ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime case ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਨ ਲਈ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਰੁਖ ਕਰਦੇ ਹਾਂ ਅੱਜ ਦੀ ਕਹਾਣੀ ਵੱਲ। ਅੱਜ ਦੀ ਕਹਾਣੀ ਹੈ ਤਮਿਲਨਾਡੂ ਦੇ ਚੇਨਈ ਦੀ, ਜਿੱਥੇ ਦਾ ਇੱਕ ਇਲਾਕਾ ਸੀਗਾ ਪੈਰੂਬੱਕਮ। ਉੱਥੇ ਇੱਕ ਕਲੋਨੀ ਪੈਂਦੀ ਹੈ ਕਰੁਣਾਨਿਧੀ ਨਗਰ, ਕਰੁਣਾਨਿਧੀ ਨਗਰ ਦੇ ਨਾਮ ਤੋਂ। ਤੇ ਉੱਥੇ ਇੱਕ ਫੈਮਿਲੀ ਰਹਿੰਦੀ ਸੀਗੀ। ਇੱਕ ਸ਼ਖਸ ਸੀਗਾ, ਉਹ ਆਪਣੀ ਪਤਨੀ ਤੇ ਆਪਣੀ ਬੇਟੀ ਦੇ ਨਾਲ ਉੱਥੇ ਰਹਿੰਦਾ ਸੀਗਾ। ਸ਼ਖਸ ਦਾ ਨਾਮ ਸੀਗਾ ਨਾਗਰਾਜ। ਨਾਗਰਾਜ ਇੱਕ ਬਹੁਤ ਚੰਗਾ ਇਨਸਾਨ ਸੀਗਾ, ਪੜ੍ਹਿਆ ਲਿਖਿਆ ਇਨਸਾਨ ਸੀਗਾ, ਨੌਕਰੀ ਕਰਦਾ ਸੀਗਾ। ਤੇ ਉਹਦੀ ਬੇਟੀ ਸੀਗੀ ਜਿਹੜੀ, ਉਹਨੇ ਸਕੂਲ ਤੋਂ ਕਾਲਜ, ਕਾਲਜ ਉਹਨੇ ITI ਕੀਤੀ ਹੋਈ ਸੀ ਔਰ ਉਸ ਤੋਂ ਬਾਅਦ ਉਹਨੂੰ IT firm ਦੇ ਵਿੱਚ ਇੱਕ ਜੋਬ ਮਿਲ ਗਈ ਸੀ। ਤਾਂ ਹੁਣ ਜਿਹੜੀ ਉਹਦੀ ਵਾਈਫ ਸੀਗੀ ਉਹ ਹਾਊਸ ਵਾਈਫ ਸੀਗੀ। ਤਾਂ ਹੁਣ ਉਹਨਾਂ ਦਾ ਬਹੁਤ ਵਧੀਆ ਫੈਮਿਲੀ ਸੀਗੀ, ਉਹਨਾਂ ਦੇ ਘਰ 'ਚ ਬਹੁਤ ਵਧੀਆ ਮਾਹੌਲ ਸੀਗਾ, ਕੋਈ ਅੰਧ ਵਿਸ਼ਵਾਸ ਵਾਲਾ ਮਾਹੌਲ ਨਹੀਂ ਸੀ ਕਿਉਂਕਿ ਉਹ ਸਾਰੇ ਪੜ੍ਹੇ ਲਿਖੇ ਸੀਗੇ। ਤਾਂ ਹੁਣ ਇੱਥੇ ਕੀ ਹੁੰਦਾ ਹੈ ਕਿ ਜਿਹੜਾ ਇਹ ਨਾਗਰਾਜ ਹੁੰਦਾ ਹੈ, ਇਹਦਾ ਧਿਆਨ ਹੌਲੀ ਹੌਲੀ ਧਾਰਮਿਕ ਕੰਮਾਂ ਵੱਲ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਆ। ਪਹਿਲਾਂ ਥੋੜ੍ਹਾ ਘੱਟ ਸੀਗਾ ਪੂਜਾ ਪਾਠ ਵੱਲ, ਨੋਰਮਲ ਤਾਂ ਉਹ ਕਰਦਾ ਹੀ ਸੀਗਾ, ਪਰ ਇੱਕ ਹੁੰਦਾ ਹੈ ਨਾ ਕਿ ਇੱਕ ਸਾਈਡ 'ਤੇ ਹੀ ਹੋ ਜਾਣਾ, ਇੱਕ ਪਾਸੇ ਹੀ ਧਿਆਨ ਲਾ ਲੈਣਾ। ਤਾਂ ਹੌਲੀ ਹੌਲੀ ਕੀ ਹੁੰਦਾ ਹੈ ਕਿ ਨਾਗਰਾਜ ਦਾ ਧਿਆਨ ਪੂਰੀ ਤਰ੍ਹਾਂ ਸੀਗਾ ਉਹ ਇਹਨਾਂ ਕੰਮਾਂ ਵੱਲ ਹੀ ਲੱਗ ਜਾਂਦਾ ਆ। ਹੁਣ ਉਹ ਕੀ ਕਰਦਾ ਆ ਕਿ ਉਹ ਆਪਣੇ ਘਰ ਦੀ ਬੈਕ ਸਾਈਡ 'ਤੇ ਥੋੜ੍ਹੀ ਜਗ੍ਹਾ ਹੁੰਦੀ ਹੈ, ਉੱਥੇ ਇੱਕ ਮੰਦਿਰ ਬਣਵਾਉਣਾ ਸ਼ੁਰੂ ਕਰਦਾ ਆ, ਕਿਉਂਕਿ ਹੁਣ ਇਹਦੀ ਧਾਰਮਿਕ ਕੰਮਾਂ ਵੱਲ ਥੋੜ੍ਹੀ ਜ਼ਿਆਦਾ ਰੁਚੀ ਹੁੰਦੀ ਜਾਂਦੀ ਹੈ। ਤਾਂ ਹੁਣ ਜਿਹੜੇ ਆਂਢੀ ਗੁਆਂਢੀ ਸੀਗੇ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਉਹ ਬਹੁਤ ਵਧੀਆ ਇਨਸਾਨ ਸੀਗਾ, ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਮਨ ਮੁਟਾਵ ਨਹੀਂ, ਤਾਂ ਐਵੇਂ ਦਾ ਕੋਈ ਕੰਮ ਨਹੀਂ ਸੀ ਕਰਦਾ। ਤਾਂ ਲੋਕਾਂ ਨੂੰ ਵੀ ਲੱਗਿਆ ਕਿ ਚਲੋ ਵਧੀਆ ਆ, ਆਪਣੇ ਹੁੰਦਾ ਹੀ ਹੈ ਨੋਰਮਲ, ਕੋਈ ਕੋਈ ਪੂਜਾ ਪਾਠ ਵੱਲ ਕਿਸੇ ਦਾ ਜ਼ਿਆਦਾ ਧਿਆਨ ਹੋਏ ਤਾਂ ਸਾਰਿਆਂ ਨੂੰ ਇਹ ਲੱਗਦਾ ਕਿ ਬਹੁਤ ਵਧੀਆ ਕੰਮ ਆ, ਹੈ ਨਾ, ਤਾਂ ਹੈ ਵੀ। ਤਾਂ ਹੁਣ ਇੱਥੇ ਕੀ ਹੁੰਦਾ ਆ ਕਿ ਹੌਲੀ ਹੌਲੀ ਜਦੋਂ ਉਹਦਾ ਧਿਆਨ ਸਾਰਾ ਇਸ ਸਾਈਡ ਹੀ ਹੋਣਾ ਸ਼ੁਰੂ ਹੋ ਜਾਂਦਾ ਆ, ਤਾਂ ਹੁਣ ਉਹਨਾਂ ਦੀ ਜਿਹੜੀ ਜ਼ਿੰਦਗੀ ਬਦਲਦੀ ਆ, ਉਹ ਬਦਲਦੀ ਹੈ 16 ਨਵੰਬਰ 2021 ਤੋਂ। ਹੁਣ ਕੀ ਹੁੰਦਾ ਹੈ ਕਿ ਜਿਹੜਾ ਜੂਨ ਦੇ ਮਹੀਨੇ ਤੋਂ, ਜੂਨ 2021 ਤੋਂ ਹੀ ਇਹ ਜਿਹੜਾ ਨਾਗਰਾਜ ਸੀਗਾ, ਇਹ ਆਪਣੀ ਪਤਨੀ ਨੂੰ ਦੱਸਣਾ ਸ਼ੁਰੂ ਕਰਦਾ ਆ ਕਿ ਮੇਰੀ ਡਾਇਰੈਕਟ ਦੇਵੀ ਦੇਵਤਿਆਂ ਨਾਲ ਗੱਲਾਂ ਹੁੰਦੀਆਂ ਨੇ। ਹੁਣ ਉਹਦੀ ਪਤਨੀ ਦਾ ਉੱਤੇ ਬਹੁਤ ਵਿਸ਼ਵਾਸ ਸੀਗਾ ਅਤੇ ਉਹ ਮੰਨ ਲੈਂਦੀ ਹੈ ਕਿ ਹਾਂ, ਇਹ ਹੋ ਸਕਦਾ ਆ ਕਿ ਮੇਰੇ ਜਿਹੜਾ ਘਰ ਵਾਲਾ ਆ ਉਹਦੀਆਂ ਹੁੰਦੀ ਹੋਏ ਇੱਦਾਂ ਗੱਲ। ਤਾਂ ਉਹ ਦੱਸਦਾ ਆ ਕਿ ਮੈਨੂੰ ਉਹਨਾਂ ਨੇ ਕਿਹਾ ਹੈ ਕਿ ਅਸੀਂ ਤੈਨੂੰ ਅਮਰ ਕਰਨਾ ਆ ਅਤੇ ਤੂੰ ਅਮਰ ਹੋ ਜਾਏਗਾ। ਤਾਂ ਹੁਣ ਉਹਦੀ ਪਤਨੀ ਉਹਦੇ 'ਤੇ ਬਹੁਤ ਵਿਸ਼ਵਾਸ ਕਰਦੀ ਸੀਗੀ, ਉਹ ਇਸ ਗੱਲ ਨੂੰ ਮੰਨ ਲੈਂਦੀ ਹੈ। ਫਿਰ ਉਹ ਆਪਣੀ ਇਹੀ ਗੱਲ ਸੀਗੀ ਜਿਹੜੀ ਉਹ ਆਪਣੀ ਬੇਟੀ ਨੂੰ ਦੱਸਦਾ ਹੈ, ਪਰ ਬੇਟੀ ਦਾ ਇਹਨਾਂ ਕੰਮਾਂ ਵੱਲ ਕੋਈ ਧਿਆਨ ਨਹੀਂ ਸੀਗਾ ਇੰਨਾ। ਤਾਂ ਉਹ ਆਪਣੇ ਪਿਓ ਦੀ ਗੱਲ ਨੂੰ ਸੁਣ ਕੇ ਵੀ ਅਣਸੁਣੀ ਕਰ ਦਿੰਦੀ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਇਹ ਬੇਫਜ਼ੂਲ ਦੀਆਂ ਗੱਲਾਂ ਆ, ਐਵੇਂ ਦਾ ਕੁਛ ਨਹੀਂ ਹੁੰਦਾ, ਇਹ ਸਭ ਕੁਛ ਅੰਧ ਵਿਸ਼ਵਾਸ ਆ। ਪਰ ਹੁਣ ਇੱਥੇ ਕੀ ਹੁੰਦਾ ਹੈ, ਜਦੋਂ ਉਹਦੀ ਬੇਟੀ ਉਹਦੀ ਗੱਲ ਨੂੰ ਨਹੀਂ ਸੁਣਦੀ ਤਾਂ ਉਹ ਆਪਣੇ ਜਿਹੜੇ ਉਹਦੇ ਆਂਢੀ ਗੁਆਂਢੀ ਹੁੰਦੇ ਹੈ, ਉਹਦੇ ਰਿਸ਼ਤੇਦਾਰ ਹੁੰਦੇ ਆ, ਸਕੇ ਸੰਬੰਧੀ ਹੁੰਦੇ ਹੈ, ਜਾਂ ਜਿਹੜਾ ਉਹਨੇ ਮੰਦਰ ਬਣਵਾਇਆ ਹੁੰਦਾ ਉੱਥੇ ਵੀ ਜਿਹੜੇ ਲੋਕੀ ਆਉਂਦੇ ਆ ਉਹਦੇ ਕੋਲੇ ਵੀ, ਤਾਂ ਹੁਣ ਉਹ ਸਾਰਿਆਂ ਨੂੰ ਦੱਸਣਾ ਸ਼ੁਰੂ ਕਰਦਾ ਆ ਕਿ ਮੇਰੀ ਇੱਦਾਂ ਇੱਦਾਂ ਗੱਲ ਹੁੰਦੀ ਹੈ ਰੱਬ ਦੇ ਨਾਲ, ਦੇਵੀ ਦੇਵਤਿਆਂ ਨਾਲ। ਤਾਂ ਹੁਣ ਜਿਹੜੇ ਕੁਛ ਲੋਕ ਸੀਗੇ ਉਹਨਾਂ 'ਚੋਂ ਜੋ ਉਹਦੀਆਂ ਗੱਲਾਂ 'ਤੇ ਵਿਸ਼ਵਾਸ ਕਰ ਲੈਂਦੇ ਆ। ਹੁਣ ਜਿਹੜੀ ਪੂਰੀ ਤਰ੍ਹਾਂ ਉਹਦੀ ਜ਼ਿੰਦਗੀ ਬਦਲਦੀ, ਉਹ ਬਦਲਦੀ ਹੈ 16 ਨਵੰਬਰ 2021 ਨੂੰ। ਹੁਣ ਕੀ ਹੁੰਦਾ, ਉਸ ਦਿਨ ਉਹਦੇ ਸੀਨੇ ਦੇ ਵਿੱਚ ਇੱਕਦਮ ਦਰਦ ਉੱਠਦਾ ਹੈ ਅਤੇ ਉਹ ਘਰ ਆਉਂਦਾ ਹੈ ਨੌਕਰੀ ਤੋਂ। ਹੁਣ ਜਦੋਂ ਘਰ ਆਉਂਦਾ ਹੈ ਤਾਂ ਘਰ ਆਉਂਦਿਆਂ ਹੀ ਉਹ ਆਪਣੀ ਜਿਹੜੀ ਉਹਦੀ ਘਰਵਾਲੀ ਸੀਗੀ ਉਹਨੂੰ ਦੱਸਦਾ ਆ ਕਿ ਮੈਨੂੰ ਦੇਵੀ ਦੇਵਤਿਆਂ ਨੇ ਇਹ ਗੱਲ ਕਹੀ ਸੀ, ਤੂੰ ਉਸ ਦਿਨ ਅਮਰ ਹੋ ਜਾਏਗਾ ਜਿਸ ਦਿਨ ਤੇਰੇ ਸੀਨੇ ਦੇ ਵਿੱਚ ਤੇਜ਼ ਦਰਦ ਹੋਇਆ, ਤਾਂ ਤੂੰ ਕੀ ਕਰਨਾ ਆ ਕਿ ਉਹ ਦਰਦ ਸ਼ੁਰੂ ਹੁੰਦਿਆਂ ਹੀ ਤੂੰ ਕਬਰ 'ਚ ਲੇਟ ਜਾਣਾ ਆ, ਖੱਡਾ ਪੱਟ ਕੇ ਤਾਂ ਤੂੰ ਉਹਦੀ ਆਪਣੀ ਕਬਰ 'ਚ ਲੇਟ ਜਾਣਾ ਆ ਅਤੇ ਤੂੰ ਆਪਣੇ ਆਪ ਹੀ ਵਾਪਸ ਤੋਂ ਜ਼ਿੰਦਾ ਹੋ ਜਾਏਗਾ, ਅਮਰ ਹੋ ਜਾਏਗਾ ਤੂੰ। ਤਾਂ ਹੁਣ ਕੀ ਕਰਦਾ ਉਹ ਆਪਣੀ ਪਤਨੀ ਨੂੰ ਜਦੋਂ ਦੱਸਦਾ ਆ ਤਾਂ ਉਹਦੀ ਪਤਨੀ ਥੋੜ੍ਹੀ ਜਿਹੀ ਸੰਕੋਚ ਕਰਦੀ ਆ, ਉਹਨੂੰ ਲੱਗਦਾ ਹੈ ਕਿ ਐਵੇਂ ਕਿਵੇਂ ਹੋ ਸਕਦਾ ਹੈ ਨਾ, ਕਿ ਮੇਰਾ ਪਤੀ ਜਿੰਦਾ ਹੀ ਕਬਰ ਦੇ ਅੰਦਰ ਦਫਨ ਹੋ ਜੇ, ਐਵੇਂ ਨਹੀਂ, ਸਹੀ ਨਹੀਂ ਇਹ ਗੱਲ ਹੈ ਨਾ। ਪਰ ਉਹ ਕੀ ਕਰ ਸਕਦੀ ਸੀਗੀ, ਉਹਦਾ ਪਤੀ ਕਹਿ ਰਿਹਾ ਸੀਗਾ ਉਹਨੂੰ ਕਿ ਐਵੇਂ ਕਰਨਾ ਆ ਤਾਂ ਮਤਲਬ ਕਰਨਾ ਆ। ਤਾਂ ਹੁਣ ਉਹਨੂੰ ਇੱਥੇ ਥੋੜ੍ਹਾ ਵਿਸ਼ਵਾਸ ਵੀ ਸੀਗਾ ਕਿਤੇ ਨਾ ਕਿਤੇ ਆਪਣੇ ਪਤੀ 'ਤੇ ਥੋੜ੍ਹਾ ਬਹੁਤ। ਤਾਂ ਹੁਣ ਉਹ ਕੀ ਕਰਦੀ, ਉਹਦੀਆਂ ਗੱਲਾਂ 'ਚ ਆ ਜਾਂਦੀ ਹੈ। ਤਾਂ ਉਹ ਕੀ ਕਰਦੀ ਹੈ, ਹੁਣ ਦੋ ਮਜ਼ਦੂਰਾਂ ਨੂੰ ਬੁਲਵਾਉਂਦੀ ਹੈ। ਦੋ ਮਜ਼ਦੂਰਾਂ ਨੂੰ ਬੁਲਵਾ ਕੇ ਜਿਹੜੇ ਘਰ ਦਾ ਹੀ ਥੋੜ੍ਹੀ ਜਗ੍ਹਾ ਸੀਗੀ ਉਹਨਾਂ ਦੇ ਘਰ ਦੇ ਅੱਗੇ ਜਿੱਥੇ ਗਾਰਡਨ ਵਗੈਰਾ ਬਣਿਆ ਹੋਇਆ ਸੀਗਾ, ਤਾਂ ਹੁਣ ਗਾਰਡਨ 'ਚ ਉਹ ਖੱਡਾ ਪਟਵਾਉਣ ਲਈ ਦੋ ਮਜ਼ਦੂਰਾਂ ਨੂੰ ਬੁਲਵਾਉਂਦੀ ਹੈ। ਹੁਣ ਮਜ਼ਦੂਰ ਸੀਗੇ ਜਿਹੜੇ ਉਹਨੂੰ ਪੁੱਛਦੇ ਹੈ ਕਿ ਤੁਸੀਂ ਇਹ ਖੱਡਾ ਕਿਉਂ ਬਣਵਾ ਰਹੇ ਹੋ? ਤਾਂ ਉਹ ਦੱਸਦੀ ਹੈ ਕਿ ਮੈਂ ਇੱਥੇ ਪਾਣੀ ਦੀ ਟੰਕੀ ਬਣਵਾਉਣੀ ਹੈ, ਤਾਂ ਉਹਦੇ ਕਰਕੇ ਮੈਂ ਇਹ ਕਰਵਾ ਰਹੀ ਹਾਂ ਸਭ। ਤਾਂ ਹੁਣ ਮਜ਼ਦੂਰ ਵੀ ਜ਼ਿਆਦਾ ਪੁੱਛਦੇ ਨਹੀਂ, ਕਿਉਂਕਿ ਉਹਨਾਂ ਨੂੰ ਆਪਣੀ ਮਜ਼ਦੂਰੀ ਦੇ ਨਾਲ ਮਤਲਬ ਹੁੰਦਾ। ਉਹਨਾਂ ਨੂੰ ਕਿਹਾ ਕਿ ਖੱਡਾ ਖੋਦ ਦੋ ਤਾਂ ਉਹ ਖੋਦ ਕੇ ਤੁਰ ਜਾਂਦੇ ਉੱਥੋਂ। ਤਾਂ ਹੁਣ ਕੀ ਹੁੰਦਾ, ਰਾਤ ਦਾ ਸਮਾਂ ਹੁੰਦਾ ਆ ਅਤੇ ਹੁਣ ਜਿਹੜਾ ਨਾਗਰਾਜ ਸੀਗਾ ਉਹ ਆਉਂਦਾ ਆ ਅਤੇ ਉਸੇ ਕਬਰ ਦੇ ਵਿੱਚ ਲੇਟ ਜਾਂਦਾ ਆ।
ਜਾਂ ਕਹਿ ਲਓ ਜੋ ਉਹਦੀ ਆਪਣੀ ਕਬਰ ਉਹਨੇ ਖੁਦਵਾਈ ਸੀਗੀ ਆਪਣੇ ਲਈ, ਉਹਦੇ ਵਿੱਚ ਲੇਟ ਜਾਂਦਾ ਹੈ ਨਾ, ਅਤੇ ਆਪਣੀ ਜਿਹੜੀ ਉਹਦੀ ਪਤਨੀ ਸੀਗੀ ਉਹਨੂੰ ਕਹਿੰਦਾ ਆ ਕਿ ਹੁਣ ਮੇਰੇ ਉੱਪਰ ਮਿੱਟੀ ਪਾ ਦੇ ਅਤੇ ਮੈਂ ਕੁਛ ਟਾਈਮ ਬਾਅਦ ਆਪੇ ਹੀ ਇਹਦੇ ਵਿੱਚੋਂ ਸੀਗਾ ਜੋ ਮੈਂ ਬਾਹਰ ਨਿਕਲ ਆਵਾਂਗਾ, ਤੂੰ ਚਿੰਤਾ ਨਾ ਕਰੀਂ। ਤਾਂ ਹੁਣ ਉਹ ਥੋੜ੍ਹਾ ਵਿਸ਼ਵਾਸ ਕਰਦੀ ਸੀਗੀ ਉਹਦੇ 'ਤੇ, ਉਹਨੂੰ ਲੱਗਿਆ ਕਿ ਇਹਦੀ ਜਦੋਂ ਗੱਲ ਹੁੰਦੀ ਹੈ ਤਾਂ ਇਹ ਸਹੀ ਦੱਸਦਾ ਆ, ਹੋ ਸਕਦਾ ਹੈ ਕਿ ਇਹ ਬਾਹਰ ਆ ਜੇ, ਹੋ ਕੀ ਸਕਦਾ। ਉਹਨੂੰ ਪੂਰਾ ਵਿਸ਼ਵਾਸ ਸੀਗਾ ਕਿ ਉਹ ਆਏਗਾ ਹੀ ਆਏਗਾ। ਤਾਂ ਹੁਣ ਉਹ ਨਾਗਰਾਜ ਨੂੰ ਉਹਦੇ 'ਚ ਦਫਨਾ ਕੇ ਉੱਤੇ ਮਿੱਟੀ ਪਾ ਕੇ ਉਹ ਚਲੀ ਜਾਂਦੀ ਹੈ ਆਪਣੇ ਡੇਲੀ ਕੰਮ ਕਾਰ ਜਿੱਦਾਂ ਕਰਦੀ ਹੁੰਦੀ ਉਹ ਕਰਨ ਲਈ। ਤਾਂ ਹੁਣ ਕੀ ਹੁੰਦਾ, ਉਹਨਾਂ ਦੀ ਜਿਹੜੀ ਬੇਟੀ ਹੁੰਦੀ ਹੈ ਉਹ ਜੋਬ ਕਰਦੀ ਹੁੰਦੀ ਹੈ, ਉਹ ਵੀ ਰਾਤ ਨੂੰ ਸੀਗਾ ਜਿਹੜਾ ਉਹ ਘਰ ਵਾਪਸ ਆਉਂਦੀ ਹੁੰਦੀ ਹੈ। ਤਾਂ ਹੁਣ ਉਸ ਦਿਨ ਜਿਸ ਦਿਨ ਉਹਨੂੰ ਦਫਨ ਕੀਤਾ ਗਿਆ ਉਸ ਕਬਰ ਦੇ ਵਿੱਚ, ਤਾਂ ਹੁਣ ਉਹਦੀ ਬੇਟੀ ਸੀਗੀ ਜਿਹੜੀ ਉਹ ਰਾਤ ਨੂੰ ਜਦੋਂ ਘਰ ਵਾਪਸ ਆਉਂਦੀ ਹੈ ਤਾਂ ਡੇਲੀ ਐਵੇਂ ਹੁੰਦਾ ਆ ਕਿ ਉਹਦਾ ਜਿਹੜਾ ਪਿਤਾ ਸੀਗਾ ਉਹ ਇੰਤਜ਼ਾਰ ਕਰ ਰਿਹਾ ਹੁੰਦਾ ਸੀਗਾ ਆਪਣੀ ਬੇਟੀ ਦੇ ਆਉਣ ਦਾ। ਤਾਂ ਹੁਣ ਉਸ ਦਿਨ ਜਦੋਂ ਬੇਟੀ ਘਰ ਆਉਂਦੀ ਹੈ ਤਾਂ ਘਰ ਆ ਕੇ ਦੇਖਦੀ ਹੈ ਕਿ ਉਹਦਾ ਪਿਤਾ ਉੱਥੇ ਨਹੀਂ ਹੁੰਦਾ। ਆਪਣੀ ਮਾਂ ਨੂੰ ਪੁੱਛਦੀ ਹੈ ਕਿ ਪਾਪਾ ਕਿੱਥੇ ਹੈ? ਤਾਂ ਉਹਦੀ ਮਾਂ ਦੱਸਦੀ ਹੈ ਕਿ ਉਹ ਕਿਤੇ ਬਾਹਰ ਗਏ ਹੈ ਕਿਸੇ ਕੰਮ ਲਈ, ਤਾਂ ਉਹ ਥੋੜ੍ਹੀ ਦੇਰ ਤੱਕ ਆ ਜਾਂਦੇ ਆ। ਤਾਂ ਇੱਥੇ ਉਹ ਉਹਦੀ ਜਿਹੜੀ ਬੇਟੀ ਸੀਗੀ ਉਹ ਵੇਟ ਕਰਦੀ ਹੈ ਕਿ ਹੁਣੇ ਪਾਪਾ ਆ ਜਾਂਦੇ ਆ, ਲੇਕਿਨ ਉਹ ਨਹੀਂ ਆਉਂਦੇ ਵਾਪਸ। ਤਾਂ ਹੁਣ ਟਾਈਮ ਹੌਲੀ ਹੌਲੀ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਟਾਈਮ ਜ਼ਿਆਦਾ ਹੁੰਦਾ ਆ, ਹੁਣ ਉਹਦੀ ਪਤਨੀ ਨੂੰ ਵੀ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਮੇਰੇ ਪਤੀ ਹਾਲੇ ਤੱਕ ਕਬਰ 'ਚੋਂ ਨਿਕਲ ਕੇ ਆਏ ਕਿਉਂ ਨਹੀਂ ਬਾਹਰ। ਤਾਂ ਹੁਣ ਉਹ ਉਸੇ ਕਬਰ ਦੇ ਚਾਰ ਚੁਫੇਰੇ ਉਹ ਸੀਗਾ ਜੋ ਚੱਕਰ ਲਾਣੇ ਉਹਦੀ ਜਿਹੜੀ ਘਰ ਦੀ ਸੀਗੀ ਉਹ ਸ਼ੁਰੂ ਕਰ ਦਿੰਦੀ ਹੈ, ਪਰ ਕੁਛ ਵੀ ਨਹੀਂ ਹੁੰਦਾ। ਹੁਣ ਸੀਗਾ ਜਿਹੜੀ ਰਾਤ ਤੋਂ ਸਵੇਰ ਹੋ ਜਾਂਦੀ ਹੈ। ਹੁਣ ਜਿਹੜੀ ਉਹਨਾਂ ਦੀ ਬੇਟੀ ਸੀਗੀ ਉਹਨੂੰ ਚਿੰਤਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਐਵੇਂ ਕਦੇ ਨਹੀਂ ਹੋਇਆ। ਪਹਿਲੀ ਗੱਲ ਤਾਂ ਉਹ ਰਾਤ ਨੂੰ ਕਿਤੇ ਬਾਹਰ ਜਾਂਦੇ ਹੀ ਨਹੀਂ, ਅਤੇ ਜੇ ਗਏ ਸੀਗੇ ਤਾਂ ਉਹਨਾਂ ਨੇ ਟਾਈਮ ਨਾਲ ਆ ਜਾਣਾ ਸੀਗਾ ਵਾਪਸ, ਅਤੇ ਮੇਰੇ ਪਾਪਾ ਹੈ ਜੋ ਹਾਲੇ ਤੱਕ ਆਏ ਨਹੀਂ। ਫਿਰ ਆਪਣੀ ਮਾਂ ਨੂੰ ਪੁੱਛਦੀ ਹੈ। ਤਾਂ ਹੁਣ ਇਸ ਤੋਂ ਬਾਅਦ ਉਹਦੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਤੁਸੀਂ ਪਾਪਾ ਨੂੰ ਫੋਨ ਕਰੋ, ਫੋਨ ਕਰਕੇ ਪੁੱਛੋ ਕਿ ਉਹ ਹਾਲੇ ਤੱਕ ਕਿਉਂ ਨਹੀਂ ਆਏ। ਤਾਂ ਹੁਣ ਇਸ ਤੋਂ ਬਾਅਦ ਜੋ ਉਹਦੀ ਮਾਂ ਦੱਸਦੀ ਹੈ ਉਹਨੂੰ ਬਹੁਤ ਹੀ ਉਹ ਹੈਰਾਨ ਕਰਦੀ ਹੈ ਉਹ ਗੱਲ। ਤਾਂ ਉਹਨਾਂ ਦੀ ਮਾਂ ਦੱਸਦੀ ਹੈ ਕਿ ਤੇਰੇ ਪਿਤਾ ਕਿਤੇ ਨਹੀਂ ਗਏ, ਉਹ ਇਸ ਘਰ 'ਚ ਹੀ ਹੈ, ਉਹ ਬਲਕਿ ਉਹ ਗਾਰਡਨ 'ਚ ਆ। ਉਹ ਫਿਰ ਦੱਸਦੀ ਹੈ ਕਿ ਕੱਲ੍ਹ ਤੇਰੇ ਪਿਤਾ ਜਦੋਂ ਘਰ ਵਾਪਸ ਆਏ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਸੀਨੇ ਦੇ ਵਿੱਚ ਦਰਦ ਆ ਅਤੇ ਇੱਕ ਕੰਮ ਕਰ, ਤੂੰ ਖੱਡਾ ਖੁਦਵਾ ਕੇ ਮੈਨੂੰ ਵਿੱਚ ਦਫਨ ਕਰ ਦੇ ਅਤੇ ਮੈਂ ਅਮਰ ਹੋ ਜਾਵਾਂਗਾ, ਮੈਨੂੰ ਕੁਛ ਨਹੀਂ ਹੋਏਗਾ। ਤਾਂ ਇਹ ਸਭ ਸੁਣ ਕੇ ਉਹਨਾਂ ਦੀ ਜਿਹੜੀ ਬੇਟੀ ਸੀਗੀ ਉਹ ਬਹੁਤ ਹੀ ਹੈਰਾਨ ਹੁੰਦੀ ਹੈ, ਤਾਂ ਫਿਰ ਪੁੱਛਦੀ ਹੈ ਕਿ ਫਿਰ ਉਸ ਤੋਂ ਬਾਅਦ ਕੀ ਹੋਇਆ? ਕਹਿੰਦੀ ਕਿ ਮੈਂ ਉਹਨਾਂ ਨੂੰ ਮਨ੍ਹਾ ਬਹੁਤ ਕੀਤਾ ਪਰ ਉਹਨਾਂ ਨੇ ਮੇਰੀ ਨਹੀਂ ਮੰਨੀ, ਤਾਂ ਮੈਂ ਦੋ ਮਜ਼ਦੂਰਾਂ ਨੂੰ ਬੁਲਵਾ ਕੇ ਖੱਡਾ ਖੁਦਵਾਇਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਵਿੱਚ ਦਫਨ ਕਰਤਾ।
ਤਾਂ ਹੁਣ ਇਸ ਤੋਂ ਬਾਅਦ ਉਹਦੀ ਬੇਟੀ ਬਹੁਤ ਪਰੇਸ਼ਾਨ ਹੋਈ, ਤਾਂ ਫਿਰ ਉਹ ਆਂਢੀਆਂ ਗੁਆਂਢੀਆਂ ਨੂੰ ਬੁਲਾਉਂਦੀ ਹੈ, ਇਕੱਠਿਆਂ ਕਰਦੀ ਹੈ। ਤਾਂ ਹੁਣ ਉਹਨਾਂ 'ਚੋਂ ਇੱਕ ਨੇ 100 ਨੰਬਰ ਤੋਂ ਨੰਬਰ ਲਾ ਕੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਪੁਲਿਸ ਵੀ ਮੌਕੇ 'ਤੇ ਪਹੁੰਚ ਗਈ। ਤਾਂ ਹੁਣ ਜਿਹੜਾ ਪੁਲਿਸ ਦੀ ਨਿਗਰਾਨੀ ਹੇਠਾਂ ਜਿਹੜਾ ਖੱਡੇ ਨੂੰ ਪੱਟਿਆ ਗਿਆ ਜਦੋਂ, ਤਾਂ ਵਿੱਚੋਂ ਸੀਗਾ ਜੋ ਉਹ ਨਾਗਰਾਜ ਅਮਰ ਹੋ ਕੇ ਤਾਂ ਨਹੀਂ ਨਿਕਲੇ, ਪਰ ਉਹਨਾਂ ਦੀ ਮੌਤ ਹੋ ਚੁੱਕੀ ਸੀ। ਤਾਂ ਹੁਣ ਇਸ ਤੋਂ ਬਾਅਦ ਉਹਨਾਂ ਦੀ ਜਿਹੜੀ ਬੇਟੀ ਹੈ ਬਹੁਤ ਦੁਖੀ ਹੁੰਦੀ ਹੈ। ਹੁਣ ਇੱਕ ਪਾਸੇ ਉਹ ਸੋਚ ਰਹੀ ਸੀ ਕਿ ਮੈਂ IT sector 'ਚ ਕੰਮ ਕਰਨ ਵਾਲੀ ਕੁੜੀ, ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਮੇਰੇ ਘਰ 'ਚ ਇਹ ਸਭ ਕੁਝ ਚੱਲ ਰਿਹਾ ਸੀ ਔਰ ਮੈਨੂੰ ਪਤਾ ਵੀ ਨਹੀਂ, ਕਿਉਂਕਿ ਉਹਨੇ ਇਹਨਾਂ ਸਭ ਚੀਜ਼ਾਂ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ, ਉਹਨੂੰ ਲੱਗਿਆ ਹੀ ਨਹੀਂ ਕਿ ਗੱਲ ਇੱਥੋਂ ਤੱਕ ਵੱਧ ਜਾਏਗੀ। ਤਾਂ ਹੁਣ ਪੁਲਿਸ ਸੀਗੀ ਜਿਹੜੀ ਉਹ ਪੁੱਛਤਾਛ ਕਰਦੀ ਹੈ ਕਿ ਕਿਵੇਂ ਹੋਇਆ। ਤਾਂ ਫਿਰ ਉਹਦੀ ਜਿਹੜੀ ਪਤਨੀ ਸੀਗੀ ਨਾਗਰਾਜ ਦੀ, ਉਹ ਸਾਰੀ ਉਹਨਾਂ ਨੂੰ ਜੋ ਵੀ ਘਟਨਾ ਹੋਈ ਉਹਦੇ ਬਾਰੇ ਸਭ ਕੁਝ ਉਹਨਾਂ ਨੂੰ ਦੱਸਦੀ ਹੈ। ਤਾਂ ਇਸ ਤੋਂ ਬਾਅਦ ਕੀ ਕਰਦੇ ਆ, ਪੁਲਿਸ ਜਿਹੜੀ ਸੀਗੀ ਉਹ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਾਂ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਤਾਂ ਹੁਣ ਪੋਸਟਮਾਰਟਮ 'ਚ ਜਿਹੜਾ ਖੁਲਾਸਾ ਹੁੰਦਾ ਆ ਕਿ ਜਿਹੜਾ ਮੌਤ ਦਾ ਸਮਾਂ ਸੀਗਾ ਉਹ ਜਦੋਂ ਉਹ ਦਫਨ ਹੋਇਆ ਉਸ ਤੋਂ ਬਾਅਦ ਉਹਦੇ ਉੱਤੇ ਮਿੱਟੀ ਪਾ ਕੇ ਜੋ ਆਕਸੀਜਨ ਸੀਗੀ ਉਹਨੂੰ ਮਿਲਣੀ ਉਹ ਬੰਦ ਹੋ ਗਈ, ਤਾਂ ਇਸ ਤਰ੍ਹਾਂ ਉਹਦੀ ਮੌਤ ਹੋਈ ਹੈ। ਉਹਦੀ ਮੌਤ ਦਮ ਘੁੱਟਣ ਦੇ ਕਰਕੇ ਹੋਈ ਹੈ। ਤਾਂ ਹੁਣ ਇੱਥੇ ਉਹਦੀ ਪਤਨੀ ਨੂੰ ਤੇ ਉਹਦੀ ਬੇਟੀ ਨੂੰ ਬਹੁਤ ਹੀ ਦੁੱਖ ਲੱਗ ਰਿਹਾ ਸੀਗਾ ਕਿ ਇਹ ਕਿਵੇਂ ਹੋ ਗਿਆ, ਕਿਉਂਕਿ ਉਹਦੀ ਪਤਨੀ ਨੇ ਵੀ ਨਾਗਰਾਜ ਨੂੰ ਮਨ੍ਹਾ ਕੀਤਾ ਸੀਗਾ ਪਹਿਲਾਂ, ਪਰ ਫਿਰ ਉਹਦੇ ਕਹਿਣ 'ਤੇ ਹੁਣ ਇੱਕ ਪਤਨੀ ਲਈ ਮਨ੍ਹਾ ਕਰਨਾ ਬਹੁਤ ਔਖੀ ਗੱਲ ਸੀਗੀ ਉਹਦੇ ਲਈ ਵੀ। ਤਾਂ ਇਹ ਸਭ ਕੁਝ ਜਦੋਂ ਚੀਜ਼ਾਂ ਬਾਰੇ ਪਤਾ ਚੱਲਿਆ ਤਾਂ ਪੁਲਿਸ ਵੀ ਇੱਥੇ ਹੈਰਾਨ ਸੀਗੀ ਕਿ ਕੋਈ ਐਵੇਂ ਕਿਵੇਂ ਕਰ ਸਕਦਾ ਆ, ਕਿਸੇ ਦਾ ਇੰਨਾ ਅੰਧ ਵਿਸ਼ਵਾਸ ਵਿੱਚ ਅੰਨ੍ਹਾ ਹੋ ਸਕਦਾ ਆ ਬੰਦਾ ਕਿ ਉਹ ਆਪਣੀ ਹੀ ਕਬਰ ਸੀਗੀ ਜਿਹੜੀ ਉਹ ਖੁਦਵਾ ਲੇ ਅਤੇ ਉਹ ਕਹੇ ਕਿ ਮੈਨੂੰ ਜ਼ਿੰਦਾ ਦਫਨ ਕਰ ਦਿਓ, ਮੈਂ ਅਮਰ ਹੋ ਜਾਵਾਂਗਾ। ਤਾਂ ਹੁਣ ਇਹਦੇ ਵਿੱਚ ਪਤਨੀ ਦੀ ਕਿੰਨੀ ਕੁ ਗਲਤੀ ਹੈ ਉਹ ਤਾਂ ਹੁਣ ਪੁਲਿਸ ਕਾਰਵਾਈ ਦੇ ਵਿੱਚ ਪਤਾ ਚੱਲੇਗਾ। ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਅਤੇ ਇਹਦਾ ਜਿਹੜਾ ਕੇਸ ਹੈ ਉਹ ਚੱਲ ਰਿਹਾ ਹੈ ਅਤੇ ਹਾਲੇ ਤੱਕ ਇਹਦਾ ਕੋਈ ਨਤੀਜਾ ਨਹੀਂ ਆਇਆ ਕਿ ਇਹਦੇ ਵਿੱਚ ਪਤਨੀ ਦੀ ਕਿੰਨੀ ਗਲਤੀ ਹੈ। ਹਾਂ, ਪੁਲਿਸ ਦੇ ਅਕੋਰਡਿੰਗ ਇਹਦੇ ਲਈ ਗਲਤੀ ਹੈ, ਜੁਰਮ ਹੈ ਕਿਸੇ ਨੂੰ ਜ਼ਿੰਦਾ ਦਫਨਾਨਾ, ਚਾਹੇ ਉਹਦੀ ਅਟੈਂਸ਼ਨ ਉਹਦੇ ਪਿੱਛੇ ਕੁਛ ਵੀ ਰਹੀ ਹੋਏ। ਅਤੇ ਹਾਲੇ ਇਸ ਕੇਸ ਦਾ ਫੈਸਲਾ ਆਉਣਾ ਬਾਕੀ ਹੈ। ਹੁਣ ਵੇਖਦੇ ਹਾਂ ਇਹਦੇ ਲਈ ਉਹਦੀ ਪਤਨੀ ਨੂੰ ਕੀ ਸਜ਼ਾ ਮਿਲਦੀ ਹੈ ਅਤੇ ਜਿੱਦਾਂ ਹੀ ਇਹਦੇ ਵੀ ਕੋਈ ਫੈਸਲਾ ਆਏਗਾ ਤਾਂ ਅਸੀਂ ਤੁਹਾਨੂੰ ਜ਼ਰੂਰ ਇਸ ਲਈ ਅਪਡੇਟ ਦੇਵਾਂਗੇ। ਅਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਦੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਹਰ ਰੋਜ਼ ਕ੍ਰਾਈਮ ਦੀਆਂ ਕੁਝ ਹਟ ਕੇ ਸਟੋਰੀਆਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਬਣੇ ਰਹੋ ਸਾਡੇ ਚੈਨਲ ਨਾਲ True Crime case ਦੇ ਨਾਲ। ਅਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।